ਤੇ ਲਓ ਜੀ, ਇਹ ਨੇ ਸੋਨੀ ਜੀ ਤੇ ਇੱਥੇ ਸਾਡੇ ਭੈਣ ਕੇ ਘਰ ਕਰਦੇ ਨੇ ਕੰਮ ਤੇ ਬੜੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ ਤੇ ਪਿੱਛੋਂ ਇਹ ਬਿਹਾਰ ਦੇ ਨੇ ਤੇ ਪਰ ਇਹਨਾਂ ਨੂੰ ਬਹੁਤ ਸਮਾਂ ਹੋ ਗਿਆ ਪੰਜਾਬ 'ਚ ਰਹਿੰਦਿਆਂ ਤੇ ਇਹਨਾਂ ਨਾਲ ਕਰਦੇ ਆਂ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ, ਠੀਕ ਹੋ?
ਠੀਕ ਹੈ, ਆਪਣਾ ਸੁਣਾਓ।
ਬਾ ਵਧੀਆ। ਤੇ ਇਹ ਨੇ ਸੋਨੀ ਜੀ ਤੇ ਪੰਜਾਬੀ ਵੀ ਬੜੀ ਵਧੀਆ ਬੋਲ ਲੈਂਦੇ ਨੇ ਤੇ ਖਾਸ ਕਰਕੇ ਪੰਜਾਬੀ ਦੇ ਵਿੱਚ ਜਿਹੜੀ ਗਾਲ ਕੱਢਦੇ ਨੇ, ਗਾਲ ਵੀ ਵਧੀਆ ਕੱਢਦੇ ਨੇ। ਤੇ ਆਪਾਂ ਕਰਾਨੇ ਆਂ ਇਹਨਾਂ ਨਾਲ ਗੱਲਬਾਤ। ਹੋਰ ਜੀ, ਕਿਵੇਂ ਫਿਰ?
ਠੀਕ ਹੈ, ਆਪਣਾ ਸੁਣਾਓ।
ਬਾ ਵਧੀਆ ਜੀ। ਉਹ ਕਿਵੇਂ ਕਹੀਦੇ ਨੇ ਵੀ ਕਮਾ ਲਿਆ, ਖਾ ਲਿਆ ਤੇ ਭੈਣ ਚੋ, ਕਿਵੇਂ?
ਕਿਵੇਂ?
ਜਿਵੇਂ ਕਹਿੰਦੇ
ਕਹਿੰਦੇ, ਖਾਇਆ ਪਿਆ ਧੋਇਆ ਹੱਥ, ਤੇਰਾ ਮੇਰਾ ਕਿਆ ਕੰਮ।
ਹਾਂ।
ਕਮਾ ਲਿਆ, ਉਡਾ ਲਿਆ, ਪੁਡਾ ਲਿਆ ਭੈਣ ਚੋ, तो फिर रहा क्या ਚੋ?
ਅੱਛਾ।
हाँ, ਜਿੰਨੇ ਕਮਾਇਆ ਉਹਨੇ ਉਡਾ ਹੀ ਗਿਆ ਭੈਣ ਚੋ, तो फिर ਵਿੱਚ ਕੀ ਰਹਿ ਗਈ?
ਹਾਂ, ਵੀ ਭੈਣ ਚੋਦ ਜੋੜਿਆ ਕੁਛ ਵੀ ਨਹੀਂ ਹੈ।
ਫਿਰ ਵੀ ਜੇ ਜੋੜੋਗੇ ਤਾਂ ਹੀ ਪਤਾ ਲੱਗੂਗਾ, ਧੱਕਾ ਖਾ ਕੇ ਤੇ ਫਿਰ ਮੁੜ ਕੇ ਥੱਲੇ ਸੁੱਟ ਜਾਓਗੇ, ਹੋਰ ਕੀ ਬਣੂਗਾ?
ਹਾਂ, ਜਿਵੇਂ ਸਾਡੇ ਵਾਲੇ ਜ਼ਿਆਦੇ ਲਾ ਲਓ ਵੀ ਅਗਲਾ ਵੀ ਜੋੜਦੇ ਜਾੜਦੇ ਕੋਈ ਨਹੀਂ, ਕਹਿ ਦਿੰਦੇ ਨੇ ਚਲੋ ਕਮਾਇਆ ਖਾਇਆ ਪਰਾਂ ਡਾ ਕੇ ਕਰੋ। ਤੇ ਉਹ ਕਿਵੇਂ?
फिर वही होगा ना, मच्छी चावल खाओगे।
ਹਾਂ।
ਜਿੰਨੇ ਕਮਾਓਗੇ ਉੰਨੇ ਮੱਛੀ ਚਾਵਲ ਖਾ ਲਿਆ, दूसरे दिन बाबा जी के घंटे पीटोगे।
ਹਾਂ।
ਹੋਰ ਕੀ ਕਰੋਗੇ?
ਹਾਂ, ਕਿਵੇਂ ਫੇਰ ਦੱਸਿਓ ਵੀ ਕਮਾ ਲਿਆ, ਕਮਾ ਲਿਆ ਤੇ ਕਿਵੇਂ?
ਕਹਿੰਦਾ ਕਿ ਜਿੰਨੇ ਕਮਾਇਆ ਉਹਨੇ ਖਾ ਲਿਆ।
ਹਾਂ।
ਜਿੱਦਾਂ ਕਹਿੰਦੇ ਨਹੀਂ ਕਿ ਹਮਾਰੇ ਜ਼ਮਾਨੇ 'ਚ ਹਮਾਰੇ ਬੁੱਢੇ ਲੋਗ ਸੇ ਕਹਿੰਦੇ ਸੀ ਬਿਹਾਰ 'ਚ,
ਹਾਂ।
ਕਮਾਇਆ, ਖਾਇਆ, ਉਡਾਇਆ, ਪੁਡਾਇਆ, ਚਲੋ ਮੇਰਾ ਭਾਈ ਹੱਥ ਧੋਇਆ, ਕੋਈ
ਨਾ, ਸਾਡੇ ਪੰਜਾਬੀ 'ਚ ਕਿਵੇਂ ਆਂਹਦੇ ਨੇ, ਉਹ ਦੱਸੀਂ।
ਆਪਣੇ ਪੰਜਾਬੀ 'ਚ ਇਹੋ ਕਹਿੰਦੇ ਹੈਗਾ, ਕਮਾਇਆ, ਖਾਇਆ, ਬਸ ਉਡਾਇਆ, ਪੁਡਾਇਆ, ਕੁਛ ਨਹੀਂ ਹੈਗਾ, ਭੈਣ ਚੋ, ਚੱਲ ਛੱਡ ਪਰੇ।
ਭੈਣ ਚੋਦ ਛੱਡ ਪਰੇ ਹੈ।
ਹਾਂ।
ਤੇ ਇਹ ਗਾਲ ਕਿੱਥੋਂ ਸਿੱਖੀ ਏ?
ਪੰਜਾਬ 'ਚ ਸਿੱਖੀ ਹੈਗੀ, ਮੈਨੂੰ ਸਾਰੇ ਪਤਾ ਪੰਜਾਬ ਦਾ।
ਅੱਛਾ।
ਕਿਹਨੂੰ ਕਹਿੰਦਾ ਭੈਣ ਚੋਦ, ਕਿਹਨੂੰ ਕਹਿੰਦਾ ਹਰਾਮਜ਼ਾਦਾ, ਕਿਹਨੂੰ ਕੁੱਤਾ ਬੋਲਦੇ, ਕਿਹਨੂੰ ਬਿੱਲੀ ਬੋਲਦੇ ਹੈਗਾ, ਕਿਹਨੂੰ ਤੀਵੀਂ ਬੋਲਦੀ ਹੈਗਾ, ਕਿਹਨੂੰ ਮੁੰਡੇ ਬੋਲਦੇ, ਕਿਹਨੂੰ ਕੁੜੀਆਂ ਬੋਲਦੇ, ਕਿਹਨੂੰ ਭਰਾ ਬੋਲਦੇ, ਕਿਹਨੂੰ ਪਾਪਾ ਬੋਲਦੇ, ਕਿਹਨੂੰ ਮੰਮੀ ਬੋਲਦੇ, ਸਾਨੂੰ ਸਾਰੇ ਪਤਾ ਹੈ।
ਅੱਛਾ, ਸਾਰੀ ਆਉਂਦੀ ਬੋਲੀ ਹੈ।
ਹਾਂ।
ਠੀਕ ਹੈ। ਜਿਹੜੀ ਖਾਸ ਕਰਕੇ ਜਿਹੜੇ ਸਾਡੇ ਵਾਲੇ ਨੇ ਇਹ ਗਾਲ ਜ਼ਿਆਦੀ ਮਤਲਬ ਮੂੰਹ ਤੇ ਚੜ੍ਹੀ ਹੋਈ ਹੈ, ਕਿਹੜੀ?
ਭੈਣ ਚੋਦ। ਇਹ ਤਾਂ ਸਾਡੇ ਮੂੰਹ 'ਚ ਵੀ ਚੜ੍ਹੀ ਹੈਗਾ, ਇੱਕ ਬਚਪਨ ਸੇ ਸਾਡੇ ਵੀ ਚੜ੍ਹੀ ਹੈਗੀ।
ਅੱਛਾ, ਵੀ ਚੜ੍ਹ ਗਈ ਹੈ।
ਹਾਂ, ਕੰਜਰਾ, ਇਹ ਹਰ ਬਾਤ 'ਚ ਮੈਨੂੰ ਵੀ ਆਂਦੇ ਹੈਗਾ ਕੰਜਰਾ, ਤਾਂ ਕਰਕੇ ਮੈਂ ਥੋੜਾ ਆਪਕਾ ਕਹੀਂ ਦਿੱਕਤ ਨਾ ਪਹੁੰਚ ਜਾਏ, ਹਰ ਮੂੰਹ 'ਚ ਮੈਨੂੰ ਵੀ ਆ ਜਾਂਦੇ।
ਹਾਂ, ਵੈਸੇ ਤਾਂ ਉਹ ਗਾਲਾਂ ਕੱਢਣੀਆਂ ਗੱਲ ਸਹੀ ਨਹੀਂ, ਚਲੋ ਆਪਾਂ ਮਜ਼ਾਕ ਕਰਦੇ ਸੀ।
ਹਾਂ।
ਪਰ ਇਹ ਤਾਂ ਆਪਣੇ ਪੰਜਾਬੀਆਂ ਦੇ ਲਾ ਲਓ ਵੀ ਸਾਡੇ ਆਮ ਨਾਰਮਲ ਗੱਲ ਹੈ, ਕਿਹੜੀ?
ਭੈਣ ਚੋਦ।